ਪੰਦਰਾਂ ਨਿਕਲ ਆਊਗਾ।
ਸੋਲਾਂ ਮਿਣ ਕੇ ਲੈ ਕੇ ਜਾਵੇ, ਦੋ ਟਾਈਮ ਚ ਹੋਵੇ, ਚਾਰ ਟਾਈਮ ਚ ਹੋਵੇ, ਜਿੰਨਾ ਚਿਰ ਅਗਲੇ ਦੀ ਸੰਤੁਸ਼ਟੀ ਨਹੀਂ ਹੁੰਦੀ
ਸੋਲਾਂ ਲੀਟਰ ਦੁੱਧ ਮਿਣ ਕੇ ਦੇਵਾਂਗੇ।
ਮਿਣ ਕੇ ਦੇਵਾਂਗੇ।
ਇਹ ਨਹੀਂ ਵੀ ਸਾਢੇ ਪੰਦਰਾਂ ਨਹੀਂ ਨਿਕਲਦਾ,
ਓਕੇ,
ਸੋਲਾਂ ਤੋਂ ਸਾਢੇ ਪੰਦਰਾਂ ਨਾ ਰਹੂਗਾ।
ਸਤਾਰਾਂ ਨਿਕਲ ਸਕਦਾ, ਅਠਾਰਾਂ ਵੀ ਨਿਕਲ ਸਕਦਾ।
ਜੇ ਸਾਢੇ ਪੰਦਰਾਂ ਰਹਿ ਗਿਆ, ਕਿਰਾਇਆ ਪਲੱਸ ਜਿੰਨੀ ਉਹਦੀ ਸਾਈ ਪਾਈ ਹੋਊਗੀ ਉਹ ਆਪਣੇ
ਹਾਂਜੀ, ਓਕੇ, ਵੀ ਡਬਲ ਮੋੜ ਦਿਆਂਗੇ।
ਡਬਲ ਮੋੜਦਾ, ਕੋਈ ਚੱਕਰ
ਆਪਣੇ ਕੋਲੋਂ ਵੀ ਨਹੀਂ, ਤੁਹਾਡੇ ਕੋਲੋਂ ਫੜ ਕੇ ਲੈ ਜੇ।
ਠੀਕ ਆ, ਧੰਨਵਾਦ
ਹਾਂ,
ਜੇ ਇੰਨਾ ਦੁੱਧ ਨਿਕਲੇ ਤਾਂ।
ਧੰਨਵਾਦ।
ਸੋਲਾਂ ਤੋਂ ਸਤਾਰਾਂ ਔਰ ਅਠਾਰਾਂ ਹੋ ਸਕਦਾ ਹੈਗਾ,
ਬਹੁਤ ਖਰੀ ਆ ਫਿਰ
ਬਹੁਤ ਜ਼ਿਆਦੀ ਜੀ, ਪੂਰੀ ਚਵਾ
ਬਹੁਤ ਜ਼ਿਆਦਾ। ਬਾਕੀ ਚਵਾਈ ਲੱਗੀ
ਸੱਜਣੋ। ਵੀਡੀਓ ਕੀਤੀ ਸੀ ਕਲਾਸ ਨਗਰ ਤੇ ਚਵਾਈ ਵੀਰ ਹਰੀ ਕਹਿੰਦੇ ਮਈਆਂ ਹੁਣ ਵਿਹਲੀਆਂ ਕਰ ਲਈਏ, ਚਵਾਈ ਰੋਕੀ ਹੋਈ ਸੀ। ਸਾਰਾ ਲੇਖਾ ਜੋਖਾ ਜਿਹੜਾ ਵੀ ਆ ਉਹ ਵੀਡੀਓ 'ਚ ਦੱਸਿਆ ਹੋਇਆ, ਤੇ ਸੋਚਿਆ ਤੁਹਾਨੂੰ ਧਾਰਾਂ ਜ਼ਰੂਰ ਚੈੱਕ ਕਰਾ ਦਈਏ, ਸਟਾਰਟਿੰਗ ਚ ਲਾਵਾਂਗੇ ਵੀਡੀਓ। ਫੌਜੀ ਸਾਹਿਬ ਮਗਰਲਿਆਂ 'ਚ ਵੀ ਮਾਰਿਓ, ਬਾਕੀ ਜਦੋਂ ਦੁੱਧ ਦੀਆਂ ਬਾਲਟੀਆਂ ਭਰ ਗਈਆਂ ਤੁਹਾਨੂੰ ਉਦੋਂ। ਇੱਧਰ ਸੱਜਣੋ ਜੱਗੇ ਨੇ ਚਵਾਈ ਸ਼ੁਰੂ ਕਰਤੀ, ਜਿਹੜੀ ਥੱਲੋਂ ਤੁਹਾਨੂੰ ਸੋਲਾਂ ਸਤਾਰਾਂ ਲੀਟਰ ਦੁੱਧ ਮਿਣ ਕੇ ਦੇਣਾ, ਤੇ ਧਾਰਾਂ ਸਟਾਰਟਿੰਗ ਚ ਲਾਉਣ ਲੱਗੇ। ਜੱਗੇ ਬਹੁਤ ਪੋਲੀ ਆ ਮੈਂ।
ਪੂਰੀ ਰੂੰ ਵਰਗੀ ਵੀਰੇ ਪੂਰੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ
ਵਧੀਆ ਲੇਵਾ ਕਰ
ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਕਲਾਸ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ, ਤੇ ਜੇ ਗੱਲ ਨੇੜੇ ਦੀ ਕਰੀਏ ਤਾਂ ਨੇੜੇ ਮੇਨ ਸ਼ਹਿਰ ਮੇਨ ਕਸਬਾ ਮੁੱਦਕੀ ਆ ਗਿਆ। ਜੱਗੇ ਨੂੰ ਤੇ ਫੌਜੀ ਸਾਹਿਬ ਨੂੰ ਮਿਲਾਵਾਂਗੇ ਤੁਹਾਨੂੰ। ਤਿੰਨ ਐਨੀਮਲ ਵਿਕਰੀ ਵਾਲੇ ਆ ਗਏ ਜੀ, ਨੋਟ ਕਰ ਲਿਓ ਤਿੰਨੇ ਹੀ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ।
ਪੰਤਾਲੀ ਦਾ ਦੇ ਰੇਟ ਤੋਂ ਡੇਢ ਕਰਾ ਲਓ ਜਿੰਨਾ ਮਰਜ਼ੀ, ਆਪਾਂ ਨੂੰ ਪਰਚੀ ਛੋੜ
ਆਹ ਝੋਟੀ ਦਾ ਵੀ ਕੋਈ ਓੜਾ ਬੰਨਾ ਨਹੀਂ ਤੇ ਬੜਾ ਚੰਗਾ ਦੁੱਧ ਆ ਕਰਮ ਵਾਲੀ ਕੋਲੇ, ਬਾਕੀ ਲੇਵਾ ਭਾਂਡਾ ਵੀ ਤੁਹਾਨੂੰ ਦੱਸੂਗਾ।
ਉਹਨਾਂ ਦਾ ਕਿੰਨਾ
ਇੱਕ ਆ ਗਈ ਨੀਵੀਂ ਆ, ਇਹ ਵੀ ਇੱਕ ਸਿੰਘ ਜ਼ਰੂਰ ਕਰਾਂਗੇ। ਇਹਦੇ ਕੋਲੇ ਕਿੰਨਾ ਦੁੱਧ ਬਾਹਰ ਆ, ਇਹਦਾ ਲੇਖਾ ਜੋਖਾ ਵੀ ਆਪਾਂ ਜੱਗੇ ਤੋਂ ਤੇ ਫੌਜੀ ਸਾਹਿਬ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰਾਂਗੇ।
ਇਹਨਾਂ ਕਰਦੇ ਨੌ ਕਰਦੇ ਨੌ ਕਰਦੇ ਨੌ ਖੁੱਲ ਜਾ ਪੰਦਰਾਂ ਦੀ ਕਹਿ ਕੇ ਦਸ ਦੀ ਹਜ਼ਾਰ ਛੋਟ।
ਦੇਖੋ
ਨਹੀਂ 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 ਆਉਂਦਾ ਪੂਰਾ।
ਕਿੰਨੇ ਕਿੰਨੇ ਦਿਨ ਸੂਈਆਂ ਨੂੰ ਹੋ ਗਏ, ਸਾਰਾ ਹਿਸਾਬ ਕਿਤਾਬ ਇੱਕ ਤੁਹਾਨੂੰ ਆਹ ਵੀ ਦਿਖਾ
ਇੱਕ ਦੋ
ਹਾਂ, ਦੋ ਹਜ਼ਾਰ ਛੋੜ ਕਰ।
ਵੇਖ ਆ ਜਾਓ ਲਈਏ ਡਿਟੇਲ, ਜਿਹੜਾ ਪਸੰਦ ਆ ਗਿਆ ਕਰਕੇ ਤਸੱਲੀ ਕਰਿਓ ਖਰੀਦਦਾਰੀ। ਇਹ ਵੀ ਤੁਹਾਡਾ ਵੱਡਾ ਧੰਨਵਾਦ। ਇਹਦੇ ਤੋਂ ਹੀ ਕਰਦੇ ਆ ਆਪਾਂ।
ਆ ਲਾ
ਬੜਾ ਚੰਗਾ ਲੇਵਾ, ਸ਼ਾਨਦਾਰ ਤੇ ਜਾਨਦਾਰ ਝੋਟੀ ਨੂੰ ਲੱਗਿਆ ਹੋਇਆ, ਐਂ ਕਹਿ ਦਈਏ ਨਾ ਭੁੱਖ ਲੈਂਦੀ ਆ ਤੇ ਉਹ ਚੀਜ਼ ਆ, ਸਾੜੀ ਵਾਲਾ ਹਵਾਨਾ। ਵੇਖੋ ਫੌਜੀ ਸਾਹਿਬ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਕੁਲਦੀਪ ਵੀਰ, ਹੋਰ ਕੀ ਹਾਲ ਚਾਲ ਆ?
ਬਹੁਤ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਠੀਕ ਮੇਰਾ ਵਾਹਿਗੁਰੂ ਦੀਆਂ।
ਬਸ ਠੀਕ, ਵਧੀਆ ਜੀ।
ਹੋਰ ਘਰ ਪਰਿਵਾਰ ਠੀਕ ਠਾਕ?
ਬਹੁਤ ਵਧੀਆ, ਸ਼ੁਕਰ ਆ ਦਾਤੇ ਦਾ,
Sandhu Dairy Farming ਦੇਖਣ ਵਾਲੇ ਸਾਰੇ ਭੈਣ ਭਾਈਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਧੰਨਵਾਦ,
ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਸਾਰੇ ਚੜ੍ਹਦੀ ਕਲਾ ਵਿੱਚ ਹੋਣ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਮਹਾਰਾਜ ਉਹਨਾਂ ਨੂੰ ਜਿਹੜੇ ਆਪਾਂ ਨੂੰ ਇੰਨਾ ਪਿਆਰ ਦੇ ਰਹੇ ਆ, ਜਿਨ੍ਹਾਂ ਦੀ ਬਦੌਲਤ ਆਪਾਂ ਤੀਜੇ ਚੌਥੇ ਦਿਨ ਦਰਸ਼ਕਾਂ ਦੇ ਸਾਹਮਣੇ ਆਉਣੇ ਹੈਗੇ ਆ।
ਸ਼ੁਕਰ ਆ ਰੱਬ ਦਾ। ਹਾਂਜੀ, ਬਿਲਕੁਲ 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 ਸਹੀ ਗੱਲ।
ਉਹਨਾਂ ਹਾਂ ਉਹਨਾਂ ਸਦਕਾ। ਬਾਕੀ ਥੋੜਾ ਮੌਸਮ ਦਾ ਕਰਕੇ ਥੋੜਾ ਗੈਪ ਪੈ ਜਾਂਦਾ ਵਿੱਚ,
ਹਾਂ, ਮੌਸਮ ਵੀ ਆ, ਫਿਰ ਪਸ਼ੂ ਲੱਭਣਾ ਵੀ
ਹਾਂ,
ਪਸ਼ੂ ਲੱਭਣਾ ਵੀ ਹੈਗਾ, ਬਾਕੀ ਦੋ ਦਿਨ ਆਪ ਘਰੇ ਚੋਣਾ ਵੀ ਆ, ਫੇਰ
ਆ, ਫੇਰ ਹੀ ਦੇਣਾ ਕਿਸੇ
ਫੇਰ ਹੀ ਵੀਡੀਓ ਪਾਉਣੀ
ਅਗਲੇ ਨੂੰ
ਭੈਣ ਭਰਾ ਨੂੰ।
ਆਪਾਂ।
ਤਸੱਲੀ ਦੇ ਸਕਦੇ ਆ। ਜੇ ਅਗਲੇ ਦੇ ਪਿੱਛੋਂ ਉਵੇਂ ਚੋਏ ਦੇ ਤਸੱਲੀ ਦਿੱਤੀ ਨਹੀਂ ਜਾਂਦੀ ਗੀ, ਤਸੱਲੀ ਦਿੱਤੀ ਨਹੀਂ ਜਾਂਦੀ।
ਹਾਂ, ਤਸੱਲੀ ਨਹੀਂ ਦਿੱਤੀ ਜਾਂਦੀ। ਤੇ ਜੱਗੇ ਵੀਰ ਕੀ ਹਾਲ ਆ?
ਵਧੀਆ ਵਧੀਆ ਵੀਰੇ, ਤੂੰ ਸੁਣਾ ਕਿਵੇਂ?
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ, ਬਾਬੇ ਨਾਨਕ ਦੀ ਕਿਰਪਾ ਪੂਰੀ ਪੂਰੀ ਕਿਰਪਾ ਹੀ ਰੱਖੇ, ਸਹੀ ਗੱਲ, ਸਾਰਿਆਂ ਦੇ ਕਿਰਪਾ ਰੱਖੇ ਜਿਹੜੇ ਆਪਾਂ ਨੂੰ ਪਿਆਰ, ਬਹੁਤ ਜ਼ਿਆਦਾ ਪਿਆਰ ਦਿੰਦੇ ਆਪਾਂ ਨੂੰ, ਬਾਹਲਾ ਜ਼ਿਆਦਾ।
ਸ਼ੁਕਰ ਆ ਬਾਬਾ ਨਾਨਕ ਕਿਰਪਾ ਹੀ ਰੱਖੇ ਹਨਾ, ਸਾਰਿਆਂ ਤੇ ਰੱਖੇ। ਹਾਂ,
ਕਈ ਵੀਰ ਐਵੇਂ ਦੇ ਆ, ਆਪਾਂ ਨੂੰ ਕੁਛ ਨਹੀਂ ਲੈਣਾ ਉਹਨਾਂ ਨੇ, ਮੱਝ ਨਹੀਂ ਕੁਛ ਨਹੀਂ ਲੈਣਾ, ਬਸ ਹਾਲ ਚਾਲ ਪੁੱਛਦੇ ਆ ਤੇ ਇਹ ਕਹਿੰਦੇ ਬਈ ਬਹੁਤ ਵਧੀਆ ਤੁਹਾਡਾ ਕੰਮ ਆ, ਤੁਸੀਂ ਦੋਵੇਂ ਜਣੇ ਰਲ ਗਏ ਆਂਦੇ।
ਹਾਲ ਚਾਲ ਹੀ ਪੁੱਛ। ਹਾਂ,
ਫੌਜੀ ਸਾਹਿਬ ਦੀਆਂ ਵੀਡੀਓ ਵੇਖਦੇ, ਤੇਰੀਆਂ ਵੀ ਪਹਿਲਾਂ ਅੱਡ ਅੱਡ ਵੇਖਦੇ ਰਹੇ, ਹੁਣ ਤੁਸੀਂ ਇਕੱਠੇ ਹੋ ਗਏ ਆ।
ਧੰਨਵਾਦ ਰੱਬ ਦਾ।
ਤੇ ਮੈਂ ਨਾ ਬਹੁਤ ਜ਼ਿਆਦਾ ਮਹਾਰਾਜ ਦਾ ਸੱਚੇ ਪਾਤਸ਼ਾਹ ਦਾ ਕਿਰਪਾ ਆਪਾਂ ਕਹਿੰਦੇ ਵੀ
ਹਾਂ, ਇਕੱਠੇ
ਉਹਦੀ ਮਿਹਰ ਆ।
ਬਸ
ਪੂਰੀ ਮਿਹਰ ਰੱਖੇ
ਹਾਂ
ਸਹੀ ਗੱਲ ਹੈ।
ਜਿਹੜਾ ਆਪਾਂ ਨੂੰ ਇੰਨਾ ਪਿਆਰ ਦਿੰਦੇ ਆ, ਤੇ ਐਂ ਹੀ ਬਣਿਆ ਰਵੇ ਪਿਆਰ ਆਪਣਾ।
ਬਸ ਯਾਰ ਪੰਜਾ ਚੌਕਾ ਨਾ ਗਿਣੇ ਨਿਭੀ ਜਾਂਦੀ ਆ
ਹਾਂਜੀ, ਬਸ ਹਾਂਜੀ
ਹਾਂ, ਨਿਭੀ ਜਾਂਦੀ ਬਸ।
ਹਨਾ,
ਵੀਰ, ਬਿਲਕੁਲ
ਹਾਂ ਹਾਂ,
ਬਾਕੀ ਜੋ ਮੁਕੱਦਰ ਦਾ ਉਹਦਾ ਖਾਣਾ ਆਪਦਾ ਆਪਦਾ।
ਉਹਦਾ ਖਾਣਾ ਆਪਦਾ ਬਾਈ, ਸਹੀ ਗੱਲ ਆ।
ਬਿਲਕੁਲ ਹਾਂਜੀ।
ਤੇ ਆਪਣਾ ਐਡਰੈਸ ਦੱਸ ਦਈਏ?
ਐਡਰੈਸ ਆਪਣਾ ਹੀ ਪਿੰਡ ਕਲਾਸ, ਜ਼ਿਲ੍ਹਾ ਫਿਰੋਜ਼ਪੁਰ ਤੇ ਨੇੜੇ ਆਪਾਂ ਨੂੰ ਮੁੱਦਕੀ ਸ਼ਹਿਰ ਹਨਾ, ਅੱਗੇ ਸਾਰਾ ਭਰਾਵਾਂ ਪਰ ਪਤਾ ਹੀ ਆ।
ਹਾਂਜੀ, ਪਤਾ ਹੀ ਆ। ਨੰਬਰ ਫੌਜੀ ਸਾਹਿਬ?
ਹਾਂ, ਤੇ ਨੰਬਰ
ਸੱਤਰ ਅੱਠ ਤਿਹੱਤਰ ਤਰਾਸੀ ਇੱਕ ਪਚਾਨਵੇਂ।
ਓਕੇ,
ਪਚਾਨਵੇਂ ਜ਼ੀਰੋ ਚੌਦਾਂ ਛਿਆਹਠ ਨੌ ਸੈਂਤੀ, ਪਚਾਨਵੇਂ ਜ਼ੀਰੋ ਚੌਦਾਂ ਛਿਆਹਠ ਨੌ ਸੈਂਤੀ।
ਵੈਸੇ ਤਾਂ ਆਪਾਂ ਸਕਰੀਨ ਤੇ ਵੀ ਚਲਾਵਾਂਗੇ।
ਹਾਂਜੀ, ਸਕਰੀਨ ਤੇ ਵੀ ਚਲਾ।
ਹਾਂਜੀ
ਤੇ ਫਿਰ ਤਿੰਨ ਵਿਖਾ ਦਈਏ।
ਹਾਂਜੀ ਵੀਰ,
ਹਾਂਜੀ, ਤਿੰਨ ਵਿਖਾ ਦਈਏ ਅੱਜ।
ਤੇ ਆਹ ਝੋਟੀ ਤੋਂ ਜੇ ਸ਼ੁਰੂ ਕਰੀਏ ਤੇ ਇਹ ਬੜੀ ਚੰਗੀ ਝੋਟੀ ਲਿਆਏ ਕਦੋਂ?
ਹਾਂਜੀ, ਇਹ ਦੂਸਰਾ ਸੂਆ ਸੂਈ ਆ ਜੀ, ਅੱਜ ਸੂਈ ਹੋਊਗੀ ਪੱਚੀਆਂ ਛੱਬੀਆਂ ਦਿਨਾਂ ਦੀ।
ਠੀਕ ਆ,
ਆਹ ਕੱਟਾ ਜੀ, ਮਹੀਨੇ ਦੀ ਮੰਨ ਲੈ ਕੋਈ ਵੀ ਭਲਾ ਦੇ,
ਮਹੀਨੇ ਦਾ ਚਾਹੇ ਮੰਨ ਲੈ ਕੁਲਦੀਪ ਵੀਰ।
ਓਕੇ।
ਹਾਂ,
ਵੀ ਆਪਾਂ ਇਹ ਨਹੀਂ ਕਹਿਣਾ ਹਫਤੇ ਦੀ ਸੂਈ ਆ।
ਇਹਦਾ ਮੀਂਹ ਦਾ ਕਰਕੇ ਨਾ। ਹਾਂ, ਨਾ ਨਾ, ਹਫਤੇ ਹਫਤੇ ਵਾਲਾ ਨਹੀਂ ਆਪਣੇ ਕੋਲ ਇਹੋ ਜਿਹਾ ਕੰਮ। ਹਫਤੇ ਦਾ ਤੁਹਾਨੂੰ ਪਤਾ ਜਿੰਨਾ ਆਪਾਂ ਦੁੱਧ ਦੱਸਣਾ ਤਿਆਰ ਵੀ ਨਹੀਂ ਹੁੰਦਾ ਇੰਨਾ, ਜਿੰਨਾ ਹੁਣ ਆਪਾਂ ਇਹਦੇ ਥੱਲੇ ਦੁੱਧ ਦੱਸਣਾ।
ਹਾਂ, ਓਕੇ, ਮੰਨ ਲਓ ਵੀ ਮਹੀਨੇ ਦੇ ਅੰਦਰ ਬਾਹਰ ਦੀ ਸੂਈ।
ਤੇ ਮਹੀਨੇ ਤੋਂ ਮਹੀਨੇ ਦੀ ਮੰਨ ਕੇ ਚੱਲ ਪਏ ਕੋਈ ਵੀ, ਪਰ ਹੈਗੀ ਪੱਚੀਆਂ ਛੱਬੀਆਂ ਦਿਨਾਂ ਦੀ ਹੈ।
ਮਹੀਨੇ ਦੇ ਮੰਨ ਲੈ, ਚਾਹੇ ਦੋ ਦਿਨ ਇੱਧਰ ਹੋਣਗੇ, ਚਾਹੇ ਦੋ ਦਿਨ ਇੱਧਰ ਹੋਣਗੇ, ਜਿਵੇਂ
ਹਾਂ,
ਠੀਕ ਆ,
ਆਪਾਂ ਕਹਿ ਦਈਏ ਪੀਕ ਲੈਵਲ ਆਪਦਾ ਫੜ ਚੁੱਕੀ ਹੈ ਕਰਮਾਂ ਵਾਲੀ।
ਫੜ ਲਿਆ ਨੇ ਜਿੱਥੇ ਫੜਨਾ।
ਠੀਕ ਆ।
ਹਾਂ,
ਹਾਂ, ਬਾਕੀ ਅਗਲੇ ਦੀ ਸੇਵਾ ਦੇ ਉੱਤੇ ਡਿਪੈਂਡ ਕਰਦਾ, ਕਿਲੋ ਖੰਡ ਹੋਰ ਵੱਧ ਵੀ ਸਕਦੀ ਆ ਤੇ ਜੇ ਹਾਂ ਤੇ ਘਟ
ਹਾਂਜੀ, ਤੇ ਜੇ ਸੇਵਾ ਘੱਟ ਕਰੂ ਆਪਣੇ ਨਾਲ ਘੱਟ ਵੀ ਸਕਦੀ।
ਘਟ ਵੀ ਸਕਦੀ ਆ।
ਵੀ ਸਕਦੀ ਹੈ,
ਉਹ ਤਾਂ ਹੁਣ ਉਹਨਾਂ ਦੀ ਮੰਨ ਲਾ ਆਪਾਂ ਦੋ ਡੰਗ ਆਪਣੇ ਤੋਂ,
ਆਪਾਂ ਜਿਹੜਾ ਚਵਾਉਣਾ ਆਪਦੇ ਘਰੇ ਆਪਾਂ ਤਾਂ ਉਹਦੀ ਗਾਰੰਟੀ ਦੇਵਾਂਗੇ।
ਉਹਦੀ ਗਰੰਟੀ।
ਆਪਾਂ ਉਹਦੀ ਗਾਰੰਟੀ ਦੇਣੀ, ਆਪਣੇ ਘਰੇ ਦੋ ਡੰਗ ਚੋ ਕੇ ਲੈ ਕੇ ਜਾਵੇ, ਮੁੜ ਕੇ ਨਾ ਆਪਾਂ ਨੂੰ ਲਾਮਾ ਦੇਵੇ ਬਈ ਮੇਰੇ ਤਾਂ ਬਾਰਾਂ ਰਹਿ ਗਿਆ, ਮੇਰੇ ਦਸ ਰਹਿ ਗਿਆ।
ਉਹ ਦੋ ਟਾਈਮ ਚ ਹੋਵੇ, ਤਿੰਨ ਟਾਈਮ।
ਉਹਦੇ ਘਰੇ ਵੀਹ ਵੀ ਕਰ ਸਕਦੀ ਉਦੋਂ ਬਾਅਦ ਤੇ ਦਸ ਵੀ ਕਰ ਸਕਦੀ, ਉਹ ਉਹਦੇ ਤੇ ਡਿਪੈਂਡ ਕਰਦਾ।
ਹਾਂ, ਉਹਦੀ ਸੇਵਾ ਤੇ।
ਇਹਦੇ ਥੱਲੇ ਇਸ ਟਾਈਮ ਮਗਰ ਕੱਟਾ ਜੀ, ਇਸ ਟਾਈਮ ਸਤਾਰਾਂ ਲੀਟਰ ਤਿਆਰ ਆ ਜੀ ਦੁੱਧ।
ਦੂਜਾ ਸੂਆ ਮਗਰ ਕੱਟਾ। ਅੱਛਾ,
ਹਾਂਜੀ, ਕੋਈ ਦੋ ਡੰਗ ਚੋਗੇ, ਆਪਾਂ ਸੋਲਾਂ ਦੀ ਓਟ ਦੇਣੀ ਪੂਰੀ, ਇਹ ਨਹੀਂ ਸੋਲਾਂ ਤੋਂ ਪੰਦਰਾਂ ਨਿਕਲ ਆਊਗਾ,
ਸਤਾਰਾਂ ਤਿਆਰ ਆ, ਸੋਲਾਂ ਮਿਣ ਕੇ ਲੈ ਕੇ ਜਾਵੇ, ਦੋ ਟਾਈਮ ਚ ਹੋਵੇ, ਚਾਰ ਟਾਈਮ ਚ ਹੋਵੇ, ਜਿੰਨਾ ਚਿਰ ਅਗਲੇ ਦੀ ਸੰਤੁਸ਼ਟੀ ਨਹੀਂ ਹੁੰਦੀ
ਸੋਲਾਂ ਲੀਟਰ ਦੁੱਧ ਮਿਣ ਕੇ ਦੇਵਾਂਗੇ।
ਮਿਣ ਕੇ ਦੇਵਾਂਗੇ।
ਇਹ ਨਹੀਂ ਵੀ ਸਾਢੇ ਪੰਦਰਾਂ ਨਹੀਂ ਨਿਕਲਦਾ,
ਓਕੇ,
ਸੋਲਾਂ ਤੋਂ ਸਾਢੇ ਪੰਦਰਾਂ ਨਾ ਰਹੂਗਾ।
ਸਤਾਰਾਂ ਨਿਕਲ ਸਕਦਾ, ਅਠਾਰਾਂ ਵੀ ਨਿਕਲ ਸਕਦਾ।
ਜੇ ਸਾਢੇ ਪੰਦਰਾਂ ਰਹਿ ਗਿਆ, ਕਿਰਾਇਆ ਪਲੱਸ ਜਿੰਨੀ ਉਹਦੀ ਸਾਈ ਪਾਈ ਹੋਊਗੀ ਉਹ ਆਪਣੇ
ਹਾਂਜੀ, ਓਕੇ ਵੀ ਡਬਲ ਮੋੜ ਦਿਆਂਗੇ।
ਡਬਲ ਮੋੜਦਾ, ਕੋਈ ਚੱਕਰ
ਆਪਣੇ ਕੋਲੋਂ ਵੀ ਨਹੀਂ, ਤੁਹਾਡੇ ਕੋਲੋਂ ਫੜ ਕੇ ਲੈ ਜੇ।
ਠੀਕ ਆ, ਧੰਨਵਾਦ
ਹਾਂ,
ਜੇ ਇੰਨਾ ਦੁੱਧ ਨਿਕਲੇ ਤਾਂ।
ਧੰਨਵਾਦ।
ਸੋਲਾਂ ਤੋਂ ਸਤਾਰਾਂ ਔਰ ਅਠਾਰਾਂ ਹੋ ਸਕਦਾ ਹੈਗਾ,
ਬਹੁਤ ਖਰੀ ਆ ਫਿਰ।
ਬਹੁਤ ਜ਼ਿਆਦੀ ਜੀ, ਪੂਰੀ ਚਵਾ
ਬਹੁਤ ਜ਼ਿਆਦਾ। ਬਾਕੀ ਚਵਾਈ ਲੱਗੀ ਹੱਦ ਤੋਂ ਵੱਧ ਸੋਹਣੀ ਕੁਲਦੀਪ ਵੀਰ।
ਠੀਕ ਆ।
ਇੱਕ ਚੀਜ਼ ਹੋਰ ਆ, ਇੱਧਰਲਾ ਥਣ ਨਾ ਅਗਲਾ ਥੋੜਾ ਥੋੜਾ ਜਿਹਾ ਉੱਨੀ ਇੱਕੀ ਜੇ ਕਹਿ ਦਈਏ ਧਾਰ ਖਿੱਲਰ ਕੇ ਆਉਂਦੀ ਹੈਗੀ ਆ,
ਹਾਂਜੀ।
ਬਾਹਲੀ ਨਹੀਂ, ਬਾਲਟੀ ਚੋਂ ਬਾਹਰ ਨਹੀਂ ਜਾਂਦੀ।
ਬਾਲਟੀ ਚੋਂ ਬਾਹਰ ਨਹੀਂ ਜਾਂਦੀ ਗੀ।
ਇੱਕ ਦੋ ਧਾਰਾਂ ਕਰਦੀ ਆ, ਮਗਰੋਂ ਨਹੀਂ ਕਰਦੀ ਬਸ।
ਓਕੇ।
ਜੇ ਆਪਾਂ ਚਵਾਉਣੀ ਹੋਵੇ ਤੁਹਾਨੂੰ ਚਾਹੇ ਹੱਥ ਨੂੰ ਘੁਮਾ ਕੇ ਦੇਖ ਦੋ,
ਆੜ
ਹਾਂ
ਉਹ ਚੀਜ਼ ਅਗਲੇ ਦੇ ਸਾਹਮਣੇ ਆ ਜਾਣ, ਘਰੇ ਜਾ ਕੇ ਅਗਲਾ ਕਹੂਗਾ ਹਾਂ ਬਈ ਗਲਤ ਦਿੱਤਾ ਕੀਤਾ।
ਜਿੰਨੇ ਆਨਲਾਈਨ ਮੰਗਾਈ ਆਪਾਂ ਦੱਸਣਾ ਸਾਰਾ ਕੁਝ
ਹਾਂ।
ਜਿਹਨੇ ਅਗਲੇ ਨੇ ਚੋਣੀ ਹੈਗੀ ਆਪ,
ਉਹਨੂੰ।
ਹਾਂਜੀ।
ਥੋੜੀ ਖਿਲਰੂਗੀ ਧਾਰ, ਇਹ ਨਹੀਂ ਕਿ ਹਾਂ ਵੀ ਬਾਲਟੀ ਦਾ ਪਾਸਾ ਲਵੇੜੂਗੀ।
ਓਕੇ।
ਜਾਊਗੀ
ਠੀਕ ਆ।
ਬਾਕੀ ਤਿੰਨਾਂ ਥਾਂ ਦੀ ਧਾਰ ਬਿਲਕੁਲ ਐ ਸਿੱਧੀ
ਬਾਲਟੀ 'ਚ ਸਿੱਧੀ।
ਮੋਗੇ
ਹਾਂ
ਮੋਗੇ ਵਰਗੀ।
ਇਹ ਧੰਨਵਾਦ ਹੈ, ਧੰਨਵਾਦ।
ਚਵਾਈ ਇੱਕ ਨੰਬਰ ਪੋਲੀ,
ਦੱਸਾਂਗੇ ਵੀਰੇ, ਜਿਹੜਾ ਹੋਇਆ ਚੱਕਰ ਉਹ ਦੱਸਾਂਗੇ।
ਜਿਹੜੀ ਚੀਜ਼ ਹੋਈ ਆਪਾਂ ਦੱਸ ਕੇ ਦੇਵਾਂਗੇ।
ਆਹੋ, ਉੱਨੀ ਕੀ ਦੁੱਧ ਵੀ ਬਹੁਤ ਆ।
ਦੁੱਧ ਵੀ ਬਹੁਤ ਆ, ਬਾਕੀ ਆ ਕੇ ਅਗਲੇ ਨੂੰ ਚੋ ਕੇ ਲੈ ਕੇ ਜਾਣੀ ਆ, ਫੇਰ ਚੀਜ਼ ਸਾਹਮਣੇ ਆਉਣੀ ਆ।
ਸੂਈ ਮੈਂ ਦਾ ਦੁੱਧ ਆ, ਕਿਹੜਾ ਗੱਭਣ ਦਾ ਦੱਸਤਾ।
ਹਾਂ, ਇਹ ਨਹੀਂ ਆਪਾਂ ਗੱਭਣ ਦਊਗੀ ਨਹੀਂ, ਇਸ ਟਾਈਮ ਹਾਜ਼ਰ ਆ ਇਹਦੇ ਥੱਲੇ।
ਹਾਜ਼ਰ ਆ। ਪੈਟ ਪੁੜਾ ਵੇਖੋ ਸੱਜਣੋ ਝੋਟੀ ਦਾ।
ਹਾਂ,
ਜੇ ਕੋਈ ਚੰਗੀ ਮੈਂ ਦਾ ਸ਼ੌਕੀਨ ਬੰਦਾ ਸੀ ਤਾਂ ਜ਼ਰੂਰ ਸੰਪਰਕ ਕਰਿਓ, ਕਿਉਂਕਿ ਝੋਟੀ ਚੰਗੀ ਆ।
ਇਹਦਾ ਅੱਜ ਆਪਣੇ ਕੋਲ
ਚੰਗੀ ਇਸ ਕਰਕੇ ਸਿੰਗਾਂ ਤੋਂ ਲੈ ਕੇ ਪੈਰਾਂ ਤੱਕ ਹੀ ਕਰਮ ਵਾਲੀ ਕੁਦਰਤ ਨੇ ਹੀਰਾ ਬਣਾਇਆ। ਸਿੰਘ ਵੀ ਬਹੁਤ ਚੰਗਾ।
ਆਪਣੇ ਕੋਲ ਥਾਂ ਥੋੜਾ ਬਾਹਰ, ਨਹੀਂ ਤੇ ਬਾਹਰ ਤੋਰਨੀ ਸੀ, ਗਿੱਲਾ ਹੁਣ ਮੀਂਹ ਮੂੰਹ ਪਿਆ ਕਰਕੇ ਚੱਕੜ।
ਹਾਂ, ਮੀਂਹ ਪੈਂਦਾ ਕਹਿੰਦਾ ਵੀ ਤੁਹਾਨੂੰ ਬਾਹਰ ਦਰਸ਼ਨ ਕਰਾਉਣੇ ਸੀ ਕਰਮਾਂ ਵਾਲੀ ਦੇ, ਦਰਸ਼ਨੀ ਚੀਜ਼ ਆ।
ਹਾਂ,
ਵੇਖੋ ਕਿਵੇਂ ਹੱਡੀ ਵੇਖੋ ਇਹਦੀ, ਸਿੰਗਲ ਖੜੀ ਕਿਵੇਂ, ਐਵੇਂ ਨਹੀਂ ਅਗਲਾ ਕਹਿੰਦਾ ਜੇ ਸਿੰਗਲ ਹੱਡੀ ਦੀ ਆ ਦੁੱਧ ਦੇਊਗੀ। ਵੇਖੋ ਬਹੁਤ ਹੀ ਸੋਹਣੀ ਝੋਟੀ ਆ, ਦੁੱਧ ਵਾਲੇ ਪਾਸਿਓਂ ਵੀ ਤੇ ਸਨੱਪ ਵੀ ਬਹੁਤ ਚੰਗਾ। ਜੇ ਚੰਗੇ ਬੱਚੇ ਲੈਣੇ ਹੋਵੇ ਤਾਂ ਤਾਂ ਵੀ ਪੂਰੇ ਕੰਮ ਕਾਰਜ ਸਿਰੇ ਲੱਗਦਾ।
ਨੀਲੀ ਰਾਵੀ ਦੀ ਪੂਰੀ ਕਵਰ ਕਰਦੀ
ਨੀਲੀ ਦੇ ਦਊਗੀ ਬੱਚੇ ਵੀਰੇ, ਨੀਲੀ 'ਚ ਪੈਂਦੀ ਆ।
ਕਰਦੀ ਕਰਦੀ ਮਗਰਲੇ
ਨੀਲੀ ਰਾਵੀ ਨੂੰ,
ਹਾਂ, ਅੱਖਾਂ ਮਗਲੇ
ਪੈਰਾਂ ਦੇ ਨਿਸ਼ਾਨ, ਅੱਖਾਂ,
ਅੱਖਾਂ ਪਿਓਰ ਨੀਲੀ ਰਾਵੀ ਦਾ ਤੇ ਬੱਚਾ ਲੈਣਾ ਹੋਵੇ ਅਗਲੇ ਨੇ, ਬਹੁਤ ਸੋਹਣੇ ਬੱਚੇ ਦੇਊਗੀ।
ਪਿਓਰ ਬੱਚਾ ਦਊਗੀ ਨੀਲੀ ਦਾ, ਜਿਹੜਾ ਕੋਈ ਚੰਗੇ ਸਾਹ ਤੋਂ ਭਰਾਵੇ।
ਬਾਕੀ ਦੁੱਧ ਬਹੁਤ ਸੋਹਣਾ ਕੁਲਦੀਪ ਵੀਰ।
ਕਹਿਣਾ ਹੀ ਸੌਖਾ ਫੌਜੀ
ਹਾਂ, ਕਹਿਣਾ ਸੌਖਾ
ਹਾਂ, ਕਹਿਣਾ
ਸਾਹਿਬ,
ਹੈਗਾ,
ਸੌਖਾ,
ਜਦੋਂ ਮਨਾਈਏ ਪਤਾ ਫੇਰ
ਫੇਰ
ਪਤਾ ਫੇਰ
ਲੱਗਦਾ।
ਪਤਾ ਲੱਗਦਾ ਹੈਗਾ।
ਲੱਗਦਾ।
ਆਪਾਂ ਗੱਭਣ ਦੀ ਓਟ ਨਹੀਂ ਦੇ ਰਹੇ ਇਸੇ ਕਰਕੇ।
ਪਰ ਆਪਾਂ ਨੇ ਗੱਭਣ ਨਹੀਂ ਗੀ ਵੀ ਆਪਾਂ ਕਹਿਣ ਡਏ ਆ ਵੀ ਅਗਲੇ ਤੋਂ ਦੱਸਿਆ, ਪਰ ਆਪਾਂ ਤਿਆਰ ਦੁੱਧ ਦੀ ਗੱਲ ਕਰਦੇ ਜਿਹੜਾ ਆਪਦੇ ਘਰੇ ਚੋਣ ਡਏ ਆਪਾਂ।
ਹਾਂ ਵਾਕਈ। ਤੇ ਰੇਟ ਇਹਦਾ ਫਿਰ ਹੁਣ
ਬਾਕੀ ਇੱਕ ਚੀਜ਼ ਹੋਰ ਵੀ ਕੁਲਦੀਪ ਵੀਰ, ਜੇ ਬਾਹਲਾ ਦੂਰ ਦਾ ਨਾ ਵੀਡੀਓ ਕਾਲ ਦੇ ਉੱਤੇ ਚੋਵੇ, ਜੇ ਹਾਂ
ਲੀਟਰਾਂ ਦਾ ਦੁੱਧ ਮਿਣੇ,
ਹਾਂ, ਲੀਟਰਾਂ ਨਾਲ ਦੁੱਧ ਮਿਲਿਆ ਆਪਦਾ।
ਨੇੜੇ ਉਹਦਾ ਰਿਸ਼ਤੇਦਾਰ ਹੈਗਾ ਕੋਈ, ਉਹਨੂੰ ਕੁਰਸੀ ਤੇ ਇੱਥੇ ਬਾਦੇ ਕੋਲ, ਨਹੀਂ ਤੇ ਕਿਸੇ ਚੈਨਲ
ਉਹਨੂੰ ਕੁਰਸੀ ਤੇ ਬਾਹ ਦੇ ਕੋਲੇ।
ਵੇਖ ਇੱਧਰ ਵੀਰੇ।
ਦੇ ਉੱਤੇ ਲੈ ਵਿੱਚ ਵਾਲੇ ਆਪਣੇ ਤੋਂ ਖਰਚਾ ਅਗਲੇ ਦਾ ਹੋਊਗਾ ਸੋਲਾਂ ਲੀਟਰ ਦਾ।
ਠੀਕ ਆ। ਓਕੇ। ਠੀਕ ਆ।
ਹਾਂ,
ਤੇ ਲੈ ਵਿੱਚ ਵਾ ਸਕਦਾ ਕਿਸੇ ਚੈਨਲ ਤੇ, ਇਹ ਨਹੀਂ ਆਪਾਂ ਕਹਿੰਦੇ ਵੀ ਆਪਣੇ ਚੈਨਲ ਦੇ ਉੱਤੇ ਚਵਾਵੇ,
ਆਪਣੇ ਚੈਨਲ ਤੇ ਚਵਾਵੇ।
ਜਿਹੜਾ ਮਰਜ਼ੀ ਚੈਨਲ ਵਾਲਾ ਆਪਦਾ ਘੱਲ ਦੇ।
ਖਰਚਾ, ਹਾਂ ਖਰਚਾ ਅਗਲੇ ਦਾ ਚੈਨਲ ਦਾ।
ਹਾਂ, ਜਿਹੜਾ ਕੋਈ ਅਗਲਾ ਖਰਚਾ ਲਊਗਾ ਉਹ ਅਗਲੇ ਦਾ।
ਹਾਂ, ਇੱਕ ਡੰਗ ਦੀ ਖਾਲੀ ਕਰਕੇ ਦੋ ਡੰਗ ਚਵਾ ਦਾਂਗੇ।
ਹਾਂ,
ਲੀਟਰ ਆਪਾਂ ਸੋਲਾਂ ਕਿਹਾ, ਸ਼ਾਇਦ ਸਤਾਰਾਂ ਅਠਾਰਾਂ ਮਾਰਦੇ, ਸਾਢੇ ਪੰਦਰਾਂ ਨਹੀਂ ਰਹਿੰਦੇ।
ਸਤਾਰਾਂ ਦੇ ਦੇ, ਅਠਾਰਾਂ ਦੇ ਦੇ,
ਠੀਕ ਆ, ਸੋਲਾਂ ਮਰਾ ਦਿਆਂਗੇ।
ਸੋਲਾਂ ਆਪਾਂ ਮਾਰੋ।
ਸੋਲਾਂ ਲੀਟਰ ਆਪਾਂ ਠੰਡੇ ਦੁੱਧ ਦੇ ਮਰਾ ਦਾਂਗੇ।
ਹਾਂ
ਰੇਟ ਹੁਣ ਕੀ ਕਰੀਏ ਇਹਦਾ?
ਰੇਟ ਫੌਜੀ ਸਾਹਿਬ ਦੱਸਣਗੇ।
ਅੱਛਾ,
ਵੀ ਕੁਲਦੀਪ ਵੀਰ, ਜਿੰਨਾ ਦੁੱਧ ਹੈਗਾ ਉਸ ਹਿਸਾਬ ਨਾਲ ਜੀ ਕਰਦਾ ਇੱਕ ਪਚਵੰਜਾ ਕਰ ਲਈਏ।
ਹਾਂਜੀ,
ਇੱਕ ਪੰਜਾਹ ਦੇ ਵਿੱਚੋਂ ਛੋੜ ਛੱਪਾ ਕਰ
ਡੇਢ ਲੱਖ ਚੋਂ
ਹਾਂਜੀ ਛੋੜ
ਛੋੜ ਛੱਪਾ।
ਜੱਗਾ ਹੌਲੀ ਜੇ ਬੋਲਿਆ ਤੂੰ, ਰੇਟ ਘੱਟ ਕਰਤਾ ਤਾਂ।
ਹੈ। ਨਹੀਂ ਫਿਰ ਆਏ ਆ ਨਾ, ਆਪਾਂ ਨੂੰ ਚਲੋ ਰੋਟੀ ਆਉਂਦੀ ਹੈਗੀ ਆ,
ਨਹੀਂ ਨਹੀਂ,
ਠੀਕ
ਇਹ ਨਹੀਂ ਵੀ ਆਪਣੇ ਦੇ ਹਿਸਾਬ ਨਾਲ ਬਣੀ ਹੈਗੀ ਤਾਂ ਆਪਾਂ ਜ਼ਿਆਦਾ ਹੀ ਪੈਸੇ ਇਹਦੇ ਵਿੱਚੋਂ ਕੱਢਣੇ ਹੈਗੇ।
ਆਪਾਂ ਕੋਈ ਇਹੋ ਜਿਹੀ ਨਹੀਂ ਗੱਲ ਹੈਗੀ, ਪਰ ਛੋੜ ਕਰ ਦਿੰਨੇ ਆਪਾਂ। ਉਦੋਂ ਬਾਅਦ ਕਸਾਈਆਂ ਨਾਲ ਅਗਲਾ ਕਰੇ। ਇੱਕ ਪੰਤਾਲੀ ਦੀ ਦੇਣੀ ਆ,
ਅੱਛਾ,
ਇੱਕ ਪੰਤਾਲੀ ਦੀ ਦੇਣੀ ਹੈ, ਇਹਦੇ ਵਿੱਚੋਂ ਛੋੜ ਆਪਦੀ ਮਰਜ਼ੀ ਦੀ।
ਪੰਜ ਹਜ਼ਾਰ ਰੁਪਇਆ ਸਿੱਧੀ ਛੋੜ ਕਰਤੀ ਆ। ਜੇ ਅਗਲੇ ਨੇ ਉਵੇਂ ਕਹਿਣਾ ਫਿਰ ਡੇਢ ਮੰਨ ਲਏ, ਤੇ ਜੇ ਹੁਣ ਫੌਜੀ ਸਾਹਿਬ ਨੇ ਕਹਿਣਾ ਵੀ ਕਹਿਦਾ।
ਹਾਂ, ਕਸਾਈਆਂ ਦੇ ਵਿੱਚ ਪੈਣਾ ਫਿਰ ਇੱਕ ਪਚਵੰਜਾ ਭਾਵੇਂ ਡੇਢ ਜਿੰਨਾ ਮਰਜ਼ੀ
ਇੱਕ ਪੰਤਾਲੀ ਦੀ ਆਪਾਂ ਦੇਣੀ ਆ, ਤੇ ਜੋ ਆਪਦੀ ਖੁਸ਼ੀ ਨਾਲ ਛੋੜ ਕਰਾਂਗੇ ਜਿਹੜੀ ਆਪਣੀ ਬਣਦੀ ਹੋਈ।
ਧੰਨਵਾਦ ਧੰਨਵਾਦ।
ਹਾਂਜੀ
ਇੱਕ ਲੱਖ ਤੇ ਪੰਤਾਲੀ ਹਜ਼ਾਰ ਸੱਜਣੋ, ਦੁੱਧ ਸੋਲਾਂ, ਤੁਸੀਂ ਜਿਵੇਂ ਵੀ ਤੁਹਾਡੇ ਮਨ ਨੂੰ ਸੰਤੁਸ਼ਟੀ
ਹਾਂ, ਜਿਵੇਂ ਚੰਗਾ ਲੱਗਦਾ ਉਹਦੇ ਝੋਲੋ, ਕੋਈ ਚੱਕਰ ਨਹੀਂ।
ਜਿਵੇਂ ਸੰਤੁਸ਼ਟੀ ਅਗਲੇ ਨੂੰ ਆਉਂਦੀ ਹੈ।
ਉਵੇਂ ਮਿਲ ਲਿਓ।
ਹਾਂਜੀ
ਹਾਂਜੀ
ਗੱਲਬਾਤ ਤੁਹਾਨੂੰ ਦੱਸਤੀ ਵੀ ਇੱਕ ਥਾਂ ਤੇ ਬੇਮਰੂਮੀ ਦੀ ਧਾਰ ਕਰਦੀ ਆ।
ਹਾਂ,
ਬਾਕੀ ਇਹਦਾ ਆਹ ਚੁੱਲ੍ਹਾ ਚਾਲਾ ਬਹੁਤ ਤਗੜਾ ਹਨਾ ਜਿਹੜਾ।
ਬਹੁਤ ਜ਼ਿਆਦਾ ਵਾਹਿਗੁਰੂ ਬਹੁਤ ਜ਼ਿਆਦਾ ਖਰੀ ਆ।
ਹਾਂ, ਵੇਖ ਕਿੱਡੀ ਚੌੜੀ ਮਗਰੋਂ।
ਬਾਕੀ ਜਾਤ ਨਸਲ ਬਹੁਤ ਜ਼ਿਆਦਾ ਝੋਟੀ ਦੀ।
ਹਾਂ ਨਹੀਂ ਚੰਗੀ, ਐਵੇਂ ਤਾਂ ਨਹੀਂ ਦੁੱਧ ਕੱਢਦੀ।
ਹਾਂ,
ਹਾਂ,
ਇੱਕ ਪੰਤਾਲੀ,
ਜਾਤ ਨਸਲ ਨੇ ਦੁੱਧ ਦੇਣਾ।
ਇੱਕ ਪੰਤਾਲੀ ਦੀ ਹਾਂ ਨਾ।
ਓਕੇ। ਤੇ ਇਹਦਾ ਕੀ ਲੇਖਾ ਜੋਖਾ?
ਇਹ ਵੀ ਦੂਸਰਾ ਸੂਆ ਸੂਈ ਆ ਵੀਰੇ।
ਤੋਰ ਖਾਣ ਨੂੰ ਬਾੜਾ ਯਾਰ।
ਹਾਂਜੀ
ਫੌਜੀ ਸਾਹਿਬ ਦੂਜਾ ਸੂਆ, ਇਹ ਕਦੋਂ ਦੀ ਸੂਈ ਆ ਤੇ ਕਿੰਨਾ ਕੁ ਦੁੱਧ ਆ?
ਸੂਆ ਦੂਸਰਾ ਕੁਲਦੀਪ ਵੀਰ, ਬਾਰਾਂ ਲੀਟਰ ਇਹਦੇ ਥੱਲੇ ਤਿਆਰ ਆ ਦੁੱਧ।
ਠੀਕ ਆ, ਉਹ ਇਹਦੇ ਲਈ ਸੋਲਾਂ ਕਹਿਤਾ।
ਹਾਂ, ਜਿੰਦੇ ਜਿੰਨਾ ਥੱਲੇ ਉਹ ਉਹਨਾਂ ਹੀ ਕਵਾਂਗੇ।
ਹਾਂ, ਬਾਰਾਂ ਲੀਟਰ ਤਿਆਰ ਆ, ਬਾਰਾਂ ਲੀਟਰ ਜਿਵੇਂ ਮਰਜ਼ੀ ਅਗਲਾ ਮਿਣ ਕੇ ਲੈ ਜੇ।
ਇਹ ਕਿੰਨੇ ਦਿਨਾਂ ਦੀ ਸੂਈ, ਮਗਰ ਇਹਦੇ ਵੀ ਕੱਟਾ?
ਇਹ ਲਗਭਗ ਛੇ ਦਿਨ ਹੋ ਗਏ ਹੋਣੇ ਇਹਨੂੰ ਸੂਈ ਨੂੰ।
ਛੇ ਛੇ ਦਾ ਹਫਤੇ ਦੀ ਸੂਈ ਸੂਈ ਬਸ ਇੰਨੇ ਕੁ ਦੀ ਆ, ਛੇ ਜਾਂ ਸੱਤ।
ਹਾਂ, ਹਫ਼ਤੇ ਤੋਂ ਅੰਦਰ ਹੈ ਜੀ, ਛੇ ਦਿਨ ਸੱਤ ਦਿਨ ਮੰਨ ਲੈ ਜਿੰਨਾ ਮਰਜ਼ੀ।
ਹਫ਼ਤੇ ਦੀ ਸੂਈ ਲਾ ਲੈ ਖੁੱਲੀ ਡੁੱਲੀ।
ਹਾਂਜੀ, ਹਫ਼ਤੇ ਸੂਈ ਖੁੱਲੀ ਡੁੱਲੀ ਲਾ ਲਿਆ।
ਹਾਂ, ਖੁੱਲੀ ਡੁੱਲੀ ਹਫਤੇ ਦੀ ਸੂਈ ਲਾ ਲੇ।
ਓਕੇ, ਤੇ ਬਾਰਾਂ ਲੀਟਰ ਦੁੱਧ।
ਬਾਰਾਂ ਲੀਟਰ ਮਿਣ ਕੇ ਲੈ ਜੇ ਆਪਣੇ ਕੋਲੋਂ ਆਣ ਕੇ।
ਬਾਰਾਂ ਲੀਟਰ ਦੁੱਧ ਤਿਆਰ ਆ, ਕੋਈ ਭੂਰ ਨਹੀਂ, ਛਿੱਟਾ ਨਹੀਂ,
ਓਕੇ,
ਇੱਕ ਨੰਬਰ ਦੀ ਚਵਾਈ ਇਹਦੀ।
ਇੱਕ ਨੰਬਰ ਦੀ ਚਵਾਈ, ਪੋਲੀ ਭੂ ਕਰ ਗਈ ਆ।
ਲੇਵੇ ਭਾਂਡੇ ਦੀਆਂ ਸਫਾਈਆਂ ਚੰਗੀਆਂ ਹਨ, ਪੈਟ ਪੁੜਾ ਬਹੁਤ ਚੰਗਾ,
ਪੂਰੀਆਂ ਪੂਰੀਆਂ ਵੀਰੇ, ਪੂਰੀਆਂ। ਬਹੁਤ ਜ਼ਿਆਦਾ ਕੱਦ ਕਾਠ ਵੇ ਕਿੱਡਾ ਪਿਆ ਇਹਨਾਂ
ਪੂਰਾ ਬਹੁਤ ਚੰਗਾ ਕੁਲਦੀਪ।
ਬਟਨਾਂ ਵਾਲੀ।
ਬਟਨਾਂ ਵਾਲੀ।
ਕਿਆ ਬਾਤ।
ਬਾਕੀ ਕਿਸੇ ਨੂੰ ਕੁਲਦੀਪ ਵੀਰ ਇਹ ਵੀ ਚੀਜ਼ ਹੁੰਦੀ ਹੈ ਨਾ ਵੀ ਨਹੀਂ ਯਾਰ ਹਫਤਾ ਨਹੀਂ ਜ਼ਿਆਦਾ ਦਿਨ ਦੀ ਸੂਈ ਹੋਊਗੀ।
ਆਹੋ, ਇਹਦੀ ਗੱਭਣ ਦੀ ਵੀਡੀਓ ਆ।
ਗੱਬਨ ਦੀ ਵੀਡੀਓ ਪਾਈ ਚੈਨਲ
ਆਪਣੇ ਚੈਨਲ ਦੇ ਉੱਤੇ ਗੱਭਣ ਦੀ ਵੀਡੀਓ ਪਈ ਹੈ ਇਹਦੀ।
ਨਹੀਂ, ਇਹਦਾ ਸਾਰਾ ਬੱਚਾ ਵੀ ਦੱਸੀ ਜਾਂਦਾ,
ਹਾਂ, ਬੱਚਾ ਵੀ ਦੱਸੀ ਜਾਂਦਾ, ਪਰ ਫੇਰ ਵੀ ਕਿਸੇ ਨੂੰ ਸ਼ੱਕ ਹੋਵੇ ਆਪਣੇ ਚੈਨਲ ਦੇ ਉੱਤੇ ਗੱਭਣ ਦੀ ਵੀਡੀਓ ਪਈ ਹੈਗੀ ਇਹਦੀ, ਆਪਦੀ ਤਸੱਲੀ ਕਰ ਲਏ।
ਆਪਦੀ ਤਸੱਲੀ ਕਰ ਲੈ।
ਉਸ ਤਰੀ ਉਹਦੇ ਵਿੱਚ ਆਪਾਂ ਪੱਚੀ ਤਰੀਕ ਨੂੰ ਦਿਨ ਪੂਰੇ ਆਖਿਆ ਸੀ ਇਹਦੇ।
ਠੀਕ ਆ,
ਹਾਂ,
ਤੇ ਦੇਣਾ ਪੂਰੇ ਇਹਦੇ ਸੂਗੀ ਸੀ।
ਤੇ ਦਿਨਾਂ ਪੂਰਿਆਂ ਦੇ ਲਗਭਗ ਸੂਗੀ ਸੀ।
ਠੀਕ ਆ।
ਹਾਂਜੀ,
ਰੇਟ ਇਹਦਾ
ਰੇਟ ਦੱਸੋ ਜੀ।
ਰੇਟ ਇਹਦਾ ਜੀ ਭਲਾ ਇੱਕ ਪੰਦਰਾਂ ਕਰਾ ਲਓ, ਕੋਹ ਕਰਾ ਲਓ, ਇੱਕ ਦਸ ਚੋਂ ਮਾਨਤਾਨ ਕਰ ਦਾਂਗੇ।
ਇੱਕ ਲੱਖ ਤੇ ਦਸ ਹਜ਼ਾਰ ਚੋਂ
ਇੱਕ ਦਸ ਦੇ
ਦੋ ਹਜ਼ਾਰ ਛੋੜ ਕਰ ਦਾਂਗੇ, ਇੱਕ ਅੱਠ
ਦੋ ਹਜ਼ਾਰ
ਇੱਕ ਅੱਠ ਦੀ ਦੇ ਦਿਆ।
ਦੀ ਹਾਂ ਤੇ ਨਾ, ਇੱਕ ਤੇ ਅੱਠ ਦੀ ਹਾਂ ਨਾ।
ਕੱਦ ਕਾਠ ਬਹੁਤ ਆ ਵੇਲ।
ਪੈਸੇ ਪੂਰਾ ਬਹੁਤ ਜ਼ਿਆਦਾ ਹੈ ਕੁਲਦੀਪ ਵੀਰ।
ਬਹੁਤ ਜ਼ਿਆਦਾ ਵੇਖੋ ਇਧਰ ਕੱਦ ਕੱਟ
ਹਾਂ, ਤੇ ਦੁੱਧ ਚੌਦਾਂ ਲੀਟਰ ਦੇਈ ਜਾਊ।
ਟੋਰ ਨਾ ਦਊਗੀ ਟੋਰ ਹੈ ਤਾਂ ਨਹੀਂ, ਮੈਲੇ ਮੂਲੇ ਤੇ ਚੱਲਣਾ ਸਾਰਾ ਕੁਝ।
ਵੀਰ ਛੇਵੇਂ ਸੱਤਵੇਂ ਦਿਨ ਬਾਰਾਂ ਲੀਟਰ ਕੁਲਦੀਪ ਵੀਰ।
ਪੰਦਰਾਂ ਤੋਂ ਪਲੱਸ ਚੱਲੂਗੀ
ਹਾਂ, ਚੌਦਾਂ ਦਾ ਮੰਨ ਲਾ ਵੀ ਜੇ ਨਾਰਮਲ ਸੇਵਾ ਦਾ ਵੀ ਆ,
ਨਾਰਮਲ ਵੀ ਜਮਾ,
ਬਾਕੀ ਜਾਤ
ਜਾਤ ਨਸਲ ਵਾਲੀ
ਜਾਤ ਨਸਲ ਵਾਲੀ ਆ।
ਨਸਲ ਚਾਰੂ ਬਹੁਤ ਆ,
ਚਾਰੂ ਬੇਹੱਦ ਚਾਰੂ ਆ।
ਬੇਹੱਦ ਚਾਰੂ, ਜਿੰਨਾ ਮਰਜ਼ੀ ਪਾ ਦੋ ਵਿਚਾਰੀ, ਤਾਂ ਹੀ ਛੇਵੇਂ ਸੱਤਵੇਂ ਦਿਨ ਬਾਰਾਂ ਲੀਟਰ ਤੇ ਆ ਗਈ,
ਪੋਲੀ।
ਹਾਂ
ਹਾਂ, ਛੇ ਸੱਤ ਹੀ ਰਹਿੰਦੀਆਂ।
ਨਹੀਂ ਤੇ ਆਉਂਦਾ ਹੀ ਨਹੀਂ ਪਸ਼ੂ ਏਡੀ ਛੇਤੀ। ਹਾਂਜੀ,
ਵਾਕਈ ਸਿਆਣੀ ਗੱਲ, ਝੋਟੀ ਚੰਗੀ।
ਬਹੁਤ ਚੰਗੀ ਕੁਲਦੀਪ, ਬਾਕੀ ਸਫਾਈ ਬਹੁਤ ਜ਼ਿਆਦਾ ਲੱਗੀ ਹੈ ਕਰਮ ਵਾਲੀ ਨੂੰ।
ਚੱਲ ਪੁੱਤ ਚੱਲ। ਹਾਂ,
ਬਾਕੀ ਪੋਲੀ ਭੂ ਕਰ ਗਈ ਆ।
ਪਰ ਥਾਣੀ ਵਾਲਾ ਕੰਮ
ਹਾਂ, ਕੋਈ ਵੀਰ ਚ ਹੋਵੇ, ਭੈਣ ਚ ਹੋਵੇ, ਕੋਈ ਵਾਸਤਾ ਨਹੀਂ ਇਹਨੂੰ।
ਜਿਹੜਾ ਮਰਜ਼ੀ ਆ ਜਾਏ
ਹਾਂਜੀ,
ਧਾਰ ਨਾਲ ਧਾਰ ਮੁੱਕੂਗੀ, ਇੱਕ ਧਾਰ ਦਾ ਵੀ ਉਧਰ ਉਧਰ ਹੀ ਫਰਕ ਨਾ ਹੋਊਗਾ ਵੀ ਇੱਕ ਉਹ ਧਾਰ ਘਟ ਗਈ ਤੇ ਇਹ ਵੱਧ ਗਈ, ਪੂਰੇ ਬਰਾਬਰ।
ਬਰਾਬਰ।
ਹਾਂਜੀ ਹਾਂਜੀ।
ਆ ਵੀ ਕੱਢ ਖਾਂ ਇਹਨੂੰ ਸੱਜਣੋ। ਇਹ ਤਾਂ ਫਿਰ ਨੀਲੀ ਚ ਆ ਗਈ, ਇਹ ਵੀ ਸੂਈ ਆ।
ਨੀਲੀ ਚ ਪਿਓਰ ਜਮਾ ਸੂਈ ਸੂਈ ਆ ਬੱਚਾ ਰਿਹਾ ਜੀ, ਇਹ ਵੀ ਇੰਨੇ ਦਿਨਾਂ ਦੀ ਸੂਈ ਆ ਜੀ।
ਇਹ ਫੌਜੀ ਸਾਹਿਬ ਕਿਹੜਾ ਸੂਆ ਸੂਈ ਤੇ ਕਿੰਨਾ ਦੁੱਧ ਕਦੋਂ ਦੀ ਸੂਈ, ਸਾਰਾ ਲੇਖਾ ਜੋਖਾ ਦੱਸੋ ਸਾਨੂੰ।
ਇਹ ਕੁਲਦੀਪ ਵੀਰ, ਵੀਰਾਂ ਨੇ ਕਹੇ ਕਹਿੰਦੇ ਦੂਜਾ ਸੂਆ, ਪਰ ਤੀਜਾ ਸੂਆ ਮੰਨ ਕੇ ਆਪਾਂ ਲਈ ਵੀ ਆ।
ਮਾਲਕਾਂ ਨੇ ਦੂਜਾ ਕਹੀ ਪਰ ਆਪਾਂ ਤੀਜਾ।
ਹਾਂ, ਤੀਜਾ ਸੂਆ ਮੰਨ ਕੇ ਲਈ ਵੀ ਹੈਗੀ ਆ।
ਠੀਕ ਆ।
ਇਸ ਟਾਈਮ ਦੁੱਧ ਆਪਣਾ ਜੱਗੇ ਕਿੰਨਾ? ਬਾਰਾਂ ਬਾਰਾਂ ਲੀਟਰ ਖੁੱਲਾ।
ਬਾਰਾਂ ਲੀਟਰ ਖੁੱਲਾ
ਤੇ ਇਹਦੇ ਸੂਆ ਕਿੰਨੇ ਕੁ ਦਿਨਾਂ ਦਾ?
ਸੂਆ, ਹਫ਼ਤੇ ਦੀ ਇਹ ਸੂਈ ਆ ਜੀ।
ਸੂਆ ਹਫਤੇ ਦਾ ਹੀ ਹੈ, ਬੱਚਾ ਇਹਦੇ ਮਗਰ ਹੀ ਬੈਠਾ, ਕੱਟਾ
ਇਹਦੇ ਕੋਲੇ ਕੱਟਾ ਕਿ ਕੱਟੀ?
ਕੱਟਾ ਹੀ ਕੱਟਾ ਹੀ ਸਾਰੀਆਂ ਮਗਰ
ਹੀ ਹੈ ਇਹਦੇ।
ਸੀਜ਼ਨ ਹੀ ਕੱਟਿਆਂ ਦਾ,
ਕੱਟਿਆਂ ਦਾ।
ਹਾਂਜੀ,
ਵਿੱਚੋਂ ਜੇ ਮੰਗ ਕੇ ਕੱਟੀਆਂ ਲਈਆਂ ਸੀ।
ਆਵੇ ਬੱਚਾ ਚੁੰਗਿਆ ਸੀ ਇਹ ਥਣ, ਅਗਲਾ ਥਣ ਬੱਚਾ ਚੁੰਗਿਆ ਜਾਵੇ ਆ ਜਿਹੜਾ, ਆਪਦੀ ਤਸੱਲੀ ਫੁੱਲ ਕਰਕੇ ਲਿਜਾਵੇ ਅਗਲਾ, ਫੁੱਲ
ਇੱਕ ਥਾਂ ਆਪਦਾ ਦਿਖਾਇਆ ਉਹ, ਇਹ ਬੱਚਾ ਚੁੱਕ ਗਿਆ ਸੀ ਆਪਣਾ ਹੁਣ ਤੋਂ, ਜਿਵੇਂ ਤੁਸੀਂ ਆਉਂਦੇ ਸੀ।
ਹਾਂ ਨਹੀਂ ਨਹੀਂ ਉਹ ਤਾਂ ਕੋਈ ਨਹੀਂ।
ਗਰੰਟੀ ਹੋਊ ਆਪਣੀ ਜੇ ਕੋਈ ਨਾ ਵੀ ਤੇ।
ਹਾਂ, ਇੱਕ ਧਾਰ ਦਾ ਫਰਕ ਵੀ ਹੋਵੇ ਤੇ ਆਪਾਂ ਦੇਣਦਾਰ ਅਗਲੇ ਦੇ।
ਹਾਂ
ਬਾਕੀ ਐ ਆ ਟੈਟ ਹਵਾਨੇ ਦੀ ਆ, ਮੱਝ ਦੁੱਧ ਦੇਊਗੀ ਹਨਾ,
ਪੂਰੇ ਟਾਇਟ ਲੈਵਲ ਦੀ। ਹਾਂਜੀ ਹਾਂਜੀ ਪੂਰਾ ਚੌਦਾਂ ਤੋਂ ਪੰਦਰਾਂ
ਚੌਦਾਂ ਤੋਂ ਪੰਦਰਾਂ ਲੀਟਰ ਮੱਝ ਦੁੱਧ ਦੇਣਾ।
ਦੇ ਦੂਗੀ ਬਾਈ।
ਟੌਰ ਨਾ ਦੇਣਾ ਇਹਨੇ, ਪੰਦਰਾਂ ਵੀਹਾਂ ਦਿਨਾਂ ਤੋਂ ਮੱਝ ਦੁੱਧ ਤੇ ਆਉਂਦੀ ਆ।
ਆਰਡਰ ਚ ਉਂਗਲ ਨਹੀਂ ਖੁੱਬਦੀ ਇਹਦੇ, ਫੈਕਸ ਆਰਡਰ ਦੀ ਆ, ਟੈਟ ਹਵਾਨੇ ਦੀ ਵੇਖ।
ਹਾਂ ਪੂਰੀ ਲੈ, ਸੀਲ ਵੀ ਪੂਰੀ ਲੈ,
ਹਾਂ ਬਾਕੀ ਜਾਤ ਨਸਲ।
ਸੀਲ ਬਹੁਤ ਜ਼ਿਆਦਾ ਆ। ਬਾਕੀ ਦੁੱਧ ਵਾਲੀਆਂ ਨਾੜਾਂ ਦੇਖੋ ਨਾ, ਜਿਵੇਂ ਬਿਜਲੀ ਘਰ ਹੀ ਬਣਿਆ ਪਿਆ ਹੈਗਾ ਵਿਚਾਰੀ ਦੇ। ਆਹ ਦੇ
ਹਾਂ ਨਹੀਂ ਨਹੀਂ ਓਕੇ ਆ, ਮੈਂ ਚੰਗੀ
ਹੂੰ ਇੱਧਰ ਵੀ ਨਾੜਾਂ, ਇਹ ਤੇ ਥਣ ਚੌਂਕਿਆ ਥੋੜਾ ਜਿਹਾ।
ਬਾਰਡਰ ਲਾਈਨ ਦੀ ਆ ਵੀਰੇ।
ਬਾਰਡਰ ਲਾਈਨ।
ਹਾਂ, ਬਾਰਡਰ ਲਾਈਨ ਦੀ, ਇਹ ਬਾਰਡਰ ਲਾਈਨ ਦੀ ਆ।
ਹਾਂ ਇਹ ਆ ਬਾਰਡਰ ਲਾਈਨ ਦੀ,
ਹਾਂ,
ਇਹਦਾ ਰੇਟ
ਕਹਿਣ ਨੂੰ ਸਾਰੇ ਕਹਿ ਦਿੰਦੇ ਆ ਸਾਡੀਆਂ ਬਾਰਡਰ ਲਾਈਨ ਦੀਆਂ। ਇਹਦਾ ਇੱਕ ਦਸ ਕਰ ਲਈਏ, ਇੱਕ ਪੰਜ ਕਰ ਲਈਏ, ਇੱਕ ਦੋ ਦੀ ਹਾਂ ਤੇ ਨਾ ਉਹਦੇ ਵਿੱਚੋਂ ਛੋਟ ਕਰਾਂਗੇ।
ਰੇਟ ਇਹਦਾ ਤਾਂ ਕੀ ਹੁਣ ਫੌਜੀ ਨੇ ਕਹਿ ਦੇਣਾ ਪੂਰੇ ਲੱਖ ਦੀ, ਫਿਰ ਕੀ ਕਰੇਗਾ?
ਫਿਰ ਫੌਜੀ ਸਾਹਿਬ ਕਹੇ ਪੂਰੇ ਦੀ ਦੇ ਦਾਂਗੇ।
ਚੱਲ ਪੂਰੇ ਲੱਖ ਦੀ ਦੇ ਦਾਂਗੇ, ਪਰ ਇਹਦੇ ਵਿੱਚ ਹੁਣ ਕਸਾਈ ਵਾਲਾ ਪਾਸਾ ਨਾ ਆਵੇ ਬੰਦਾ।
ਨਹੀਂ ਧੰਨਵਾਦ।
ਹਾਂ, ਕਿਉਂਕਿ ਇੰਨਾ ਦੁੱਧ
ਨਹੀਂ ਮੈਂ
ਜੇ ਵੀਰ ਕਹਿੰਦੇ ਨਾ ਇਹਨਾਂ ਦੇ ਰੇਟ ਆ ਤੇ ਆਪਣੇ ਦੁੱਧ ਵਾਲੀਆਂ ਵੀ ਹੁੰਦੀਆਂ, ਕੱਲੇ ਰੇਟ ਨਹੀਂ ਹੁੰਦੇ, ਤੇ ਆਪਣੇ ਦੁੱਧ ਵੀ ਪੂਰੇ ਵਾਲੀਆਂ
ਕੁਲਦੀਪ ਵੀਰ
ਪੂਰੇ ਲੱਖ ਦੀ ਦੇ ਦਿਆਂਗੇ।
ਪੂਰੇ ਲੱਖ।
ਪੂਰੇ ਲੱਖ ਦੀ ਦੇ ਦਾਂਗੇ, ਪਰ ਜਿੰਨਾ ਦੁੱਧ ਦੱਸਿਆ ਓਨਾ ਚਵਾ ਕੇ ਦੇਵਾਂਗੇ ਅਗਲੇ।
ਇਹਨੂੰ ਸੂਈ ਨੂੰ ਕਿੰਨੇ ਦਿਨ ਦੱਸੇ ਆਪਾਂ?
ਹਫਤੇ ਦੇ ਅੰਦਰ ਆਈ ਸੂਈ ਨੂੰ।
ਹਫਤੇ ਦੇ ਅੰਦਰ ਬਾਹਰ ਦੀ ਸੂਈ ਥੱਲੇ ਬਾਰਾਂ ਦੁੱਧ ਚਵਾਉਣਾ।
ਹਾਂਜੀ, ਬਾਰਾਂ ਲੀਟਰ ਬਿਲਕੁਲ ਤਿਆਰ,
ਹਾਂਜੀ ਹਾਂਜੀ
ਓਕੇ,
ਜਿਵੇਂ ਮਰਜ਼ੀ ਅਗਲਾ ਨਾਪ ਕੇ ਲੈ ਜਾਏ ਆਪਣੇ ਨੂੰ, ਤਸੱਲੀ ਕਰੇ,
ਤਸੱਲੀ ਕਰੇ।
ਪੂਰੀ ਪੂਰੀ ਪੂਰੀ
ਦੋ ਟਾਈਮ ਤਿੰਨ ਟਾਈਮ ਜਿੰਨਾ ਚ
ਮਗਰ ਇਹਦੇ ਕੱਟਾ ਆ ਗਿਆ।
ਮਗਰ ਕਟਾ ਆ ਗਿਆ ਨੇ
ਮਗਰ ਕੱਟਾ।
ਓਕੇ, ਪੂਰੇ ਲੱਖ ਦੀ।
ਸੰਤੁਸ਼ਟੀ ਜਿੰਨਾ ਚਿਰ ਨਹੀਂ ਹੁੰਦੀ ਅਗਲੇ ਦੀ ਉਹਨਾਂ ਚਿਰ ਐ ਪੂਰੇ ਲੱਖ ਦੀ।
ਪੂਰੇ ਲੱਖ ਦੀ।
ਆ ਦੇਖੋ ਕਾਗਜ਼ਰ ਕਾਗਜ਼ਰ ਕੀ ਪਈ ਆ।
ਹਾਂ ਨਹੀਂ ਮੈਂ ਚੰਗੀ ਹੈ, ਦੇਊਗੀ ਦੁੱਧ ਕਰਮਾ।
ਹਾਂ
ਬਾਕੀ ਨੀਲੀ ਰਾਵੀ ਦੇ ਬੱਚੇ ਜਿਵੇਂ ਮਰਜ਼ੀ ਲੈ ਲੈ, ਬਾਕੀ ਆਪ ਨੀਲੀ ਦੀ ਆ,
ਸਾਰੀ ਆ ਗਈ ਨੀਲੀ ਜੀ ਆ ਗਈ,
ਹਾਂ ਲੈ
ਆਪ ਨੀਲੀ ਦੀ ਆ।
ਚਾਰੇ ਪੈਰ ਥੱਲਿਓ ਠੋਡੀ।
ਹਾਂਜੀ,
ਹਾਂ ਜਗਾੜ ਚੰਗਾ ਲੱਗਾ।
ਬਹੁਤ ਚੰਗਾ। ਬਾਕੀ ਤੁਹਾਨੂੰ ਬਹੁਤ ਸੋਹਣਾ ਪਾਵਰ ਵਾਲਾ,
ਚਵਾਈ ਹੋਊਗੀ ਬਹੁਤ ਮੋਟੀ ਮੋਟੀ।
ਪੂਰੀ ਮੋਟੀ ਪੋਲੀ।
ਪੂਰੀ ਮੋਟਰ ਉਂਗਲ ਵਰਗੀ ਧਾਰ ਆ।
ਓਕੇ, ਧੰਨਵਾਦ ਰੱਬ ਦਾ। ਤੇ ਇਹ ਸੱਜਣੋ ਐਨੀਮਲ ਵਿਕਰੀ ਵਾਲੇ ਆ, ਪਿੰਡ ਕਲਾਸ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ ਸੱਜਣੋ। ਦੇਖਿਓ ਕੱਦ ਕਾਠ ਝੋਟੀ ਦਾ, ਫੌਜੀ ਦੇ ਕੱਦ ਤੋਂ ਵੀ ਅੰਦਾਜ਼ਾ ਲਾ ਲਿਓ, ਪੂਰੇ ਚੰਗੇ ਵੱਡੇ ਕੱਦ ਕਾਠ ਦਾ। ਕਿਆ ਬਾਤ ਹੈ।
ਬੜਾ ਚੰਗੇ ਦੁੱਧ ਤੋਂ ਚੱਲੀ ਆ। ਇਹਦਾ ਤਾਂ ਫਿਰ ਹੁਣ ਤੁਹਾਨੂੰ ਸਾਰੀਆਂ ਗਾਰੰਟੀਆਂ ਦੇ ਦਿੱਤੀਆਂ, ਵਾਰ-ਵਾਰ ਕੀ ਦੱਸਣਾ। ਧੰਨਵਾਦ ਆ ਤੁਸੀਂ ਵੀ ਇੰਨਾ ਕੁ ਟਾਈਮ ਕੱਢ ਕੇ ਵੀਡੀਓ ਨੂੰ ਐਂਡ ਤੱਕ ਵੇਖਿਆ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ। ਤਸੱਲੀ ਵਾਲੇ ਪਸ਼ੂ ਆ ਸੱਜਣੋ, ਬੇਫਿਕਰੀ ਵਾਲੇ।